ਆਹ ਤੁਸੀਂ ਬੂਟਾ ਦੇਖ ਲਓ, ਇਹਨੂੰ ਲਾਲ ਸੇਬ ਲੱਗਦੇ ਆ। ਆਪਾਂ ਕਹਿ ਦਿੰਦੇ ਆ ਪੰਜਾਬ ਦੇ ਵਿੱਚ ਸੇਬ ਕਰਨੇ ਔਖੇ ਆ, ਤੇ ਜੇ ਮਿਹਨਤੀ ਬੰਦਾ ਵੀ ਹੋ ਸਾਰਾ ਕੁਝ ਜਾਂਦਾ ਗਾ। ਇਹ ਬਈ ਲਾਲ ਲੱਗਣ ਦਾ ਕਾਰਨ ਕੀ ਆ?
ਇਹ ਪੱਕ ਕੇ ਸਹੀ ਟਾਈਮ 'ਤੇ ਤੇ ਇਹਨੇ ਆਪਦਾ ਲ- ਰੰਗ ਨਿਕਲ ਰਿਹਾ ਜੀ।
ਹੂੰ,
ਹੁਣ ਧੁੱਪ ਵੀ ਪੈ ਰਹੀ ਆ, ਮੀਂਹ ਵੀ ਵਿੱਚੇ ਪੈ ਰਹੇ ਨੇ।
ਤਾਂ ਕਰਕੇ ਲਾਲ।
ਪੱਕਣ ਤੋਂ ਮਗਰੋਂ ਉਹਨੇ ਜਿਹੜਾ ਸਹੀ ਰੰਗ ਆ ਸੇਬ ਨੇ ਆਪਦਾ ਰੰਗ ਕੱਢਣਾ ਹੀ ਕੱਢਣਾ ਜੀ।
ਹੂੰ
ਆਪਾਂ ਪੰਜਾਬ 'ਚ ਥੋੜ੍ਹਾ ਚਾਅ ਹੁੰਦਾ ਵੀ ਸਾਡੇ ਸੇਬ ਲੱਗਾ, ਆਪਾਂ ਹਰਾ ਖਾ ਜਾਂਦੇ ਹਾਂ, ਪੀਲਾ ਵੀ ਨਹੀਂ ਹੋਣ ਦਿੰਦੇ।
ਹੂੰ
ਇਹ ਜਦੋਂ ਪੀਲਾ ਹੁੰਦਾ ਉਦੋਂ ਸਹੀ ਮਿਠਾਸ ਬਣਦੀ ਇਹਦੇ 'ਚ ਪੀਲਾ ਹੋ ਕੇ। ਹੁਣ ਜਿਹੜਾ ਲਾਲ ਹੋ ਗਿਆ ਇਹਦੇ 'ਚ ਮਿਠਾਸ ਹੋਰ ਬਣ ਜੂਗੀ।
ਇਹ ਵੈਰਾਈਟੀ ਬਈ ਕਿਹੜੀ ਆ?
ਹਰਮਨ ਨੜਿੰਨਵੇਂ ਵੈਰਾਈਟੀ ਹੈ ਜੀ ਇਹ।
ਬਾਕੀ ਜਿਹੜੇ ਸੇਬ ਆ, ਕਈਆਂ ਦੇ ਸੁੰਡ ਪੈ ਜਾਂਦੇ, ਕਈਆਂ ਲੱਗੇ ਆ, ਉਹ ਫਰੂਟ ਫਲਾਈ ਕਰਕੇ ਪੈਂਦੇ ਆ। ਇੱਕ ਆ ਤੁਸੀਂ ਦੇਖਦੇ ਹੋਵੋਗੇ ਇਹਨਾਂ ਦੇ ਇਹਨਾਂ ਦੇ ਵੀ ਸੇਬ ਐਂ ਹੋ ਰਹੇ ਆ। ਕਈ ਵਿਦਵਾਨ ਹੁੰਦੇ ਆ, ਕਈ ਕਹਿ ਦਿੰਦੇ ਯਾਰ ਵੀ ਇਹਨਾਂ ਕੋਲੇ ਸਮਝਦਾ ਨਹੀਂ ਤੇ ਥੱਲੇ ਡਿੱਗੀ ਜਾਂਦੇ ਆ ਫਲ। ਉਹ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਭਾਈ ਇਹ ਰੱਜ ਚੁੱਕੇ ਆ। ਇਹਨਾਂ ਕੋਲੇ ਬੂਟੇ ਆਸੇ-ਪਾਸੇ ਦੇਖੋਗੇ ਤਾਂ ਬਹੁਤ ਲੱਗੇ ਹੋਏ ਆ। ਇਹਨਾਂ ਕੋਲੇ ਜਾਮਣਾਂ ਦੇ ਬਾਗ ਲੱਗੇ ਆ, ਨਾਸ਼ਪਾਤੀਆਂ ਦੇ, ਆਲੂ ਬੁਖਾਰੇ ਦੇ, ਆੜੂ ਦੇ, ਬਦਾਮਾਂ ਦੇ ਬੂਟੇ, ਹਰੇਕ ਚੀਜ਼ ਇਹਨਾਂ ਕੋਲੇ, ਅੰਬ, ਸਾਰਾ ਕੁਝ ਲੱਗਿਆ ਹੋਇਆ ਗਾ। ਇਹ ਰੱਜ ਚੁੱਕੇ, ਇਹਨਾਂ ਕੋਲ ਤੋੜਨ ਦਾ ਸਮਾਂ ਹੈ ਨਹੀਂ, ਫਰੂਟ ਇਹਨਾਂ ਕੋਲ ਜ਼ਿਆਦੇ ਆ। ਆਪਣੇ ਵਰਗਾ ਹੁੰਦਾ ਗਾ ਉਹ ਕਿਰਨੇ ਨਹੀਂ ਦਿੰਦਾ ਗਾ। ਇਹਨਾਂ ਕੋਲ ਜਿਹੜੇ ਕਿਰ ਕੇ ਥੱਲੇ ਡਿੱਗਦੇ ਆ, ਇਹਨਾਂ ਨੇ ਸ਼ੌਂਕ ਲਈ ਲਾਏ ਹੋਏ ਆ। ਤੇ ਬਾਕੀ ਇਹ ਆਰਗੈਨਿਕ। ਇਹ ਬਈ ਸਿਆਲ ਦੇ ਵਿੱਚ ਪੱਤੇ ਸਿੱਟੇ ਜਾਂਦੇ ਸਾਰੇ।
ਸੀ। ਹਾਂ, ਇਹ ਪੱਤੇ ਉਹ ਤਾਂ ਪ੍ਰੋਸੈਸ ਹੈ। ਇਹ ਸਟੋਨ ਫਰੂਟ ਹੁੰਦੇ ਆ ਜੀ, ਆੜੂ ਹੋ ਗਿਆ, ਨਾਕ ਹੋ ਗਈ, ਆਲੂ ਬੁਖਾਰਾ ਹੋ ਗਿਆ, ਸਟੋਨ ਫਰੂਟ ਵੱਜਦੇ ਨੇ।
ਹੂੰ ਹਾਂ,
ਇਹਨਾਂ ਸਟੋਨ ਫਰੂਟ ਨੇ ਪੱਤਾ ਸਿੱਟਣਾ ਹੀ ਸਿੱਟਣਾ।
ਠੀਕ ਹੈ।
ਇਹਨਾਂ ਨੇ ਸਾਰਾ ਪ੍ਰੋਸੈਸ ਸਾਰਾ ਸਿੱਟ ਕੇ ਫਿਰ ਨਵਾਂ ਕੱਢਣਾ। ਪਹਿਲਾਂ ਇਹਨਾਂ ਨੇ ਫੁੱਲ ਕੱਢਣਾ ਹਰ ਬੂਟੇ ਨੇ, ਸਟੋਨ ਫਰੂਟ ਨੇ, ਫਿਰ ਇਹਨੇ ਪੱਤੇ ਕੱਢਣੇ ਨੇ।
ਹੂੰ ਇਹਦੀ ਵੀ ਕਟਿੰਗ ਹੁੰਦੀ ਹੈ ਕਿ ਲੋੜ ਨਹੀਂ ਪੈਂਦੀ ਇਹਨੂੰ?
ਕਟਿੰਗ ਅਸੀਂ ਤੁਹਾਨੂੰ ਐਵੇਂ ਝੂਠ ਮਾਰ ਕੇ ਦੀ ਕੀਤੀ ਸੀ, ਪਰ ਸਾਨੂੰ ਪਤਾ ਨਹੀਂ ਕਿਉਂਕਿ ਕਟਿੰਗ ਹਰ ਬੂਟੇ ਦੀ ਵੱਖੋ ਵੱਖ ਹੁੰਦੀ ਹੈ।
ਹੂੰ ਜੀ ਜੀ। ਹੂੰ
ਇਹ ਅਸੀਂ ਉਦੋਂ ਕੱਟ ਬੈਠੇ ਹੁੰਦੇ, ਜਿੰਨੇ ਫਰੂਟ ਲੈਣਾ ਸੀ ਉਹ ਟਾਹਣੀਆਂ। ਫਿਰ ਇੱਕ ਸਾਲ ਉਹ ਫਰੂਟ ਆਇਆ ਨਹੀਂ ਸਾਡੇ, ਫਿਰ ਅਸੀਂ ਕਟਿੰਗ ਬੰਦ ਕਰਤੀ, ਤਾਂ ਹੀ ਬੂਟਾ ਜ਼ਿਆਦਾ ਵੱਧ ਗਿਆ।
<laughs> ਹੂੰ
ਇਹ ਅਸੀਂ ਉਹ ਹਰੀਮਨ ਸ਼ਰਮਾ ਜੀ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਤੁਹਾਨੂੰ ਦੱਸਾਂਗੇ ਕਿਹੜੀਆਂ ਟਾਹਣੀਆਂ ਕੱਟਣੀਆਂ ਜਿਨ੍ਹਾਂ ਨੇ ਵੈਰਾਈਟੀ ਤਿਆਰ ਕੀਤੀ ਹੈ।
ਠੀਕ ਹੈ, ਠੀਕ ਹੈ।
ਅਤੇ ਇਹ ਫਿਰ ਇਹਦੀ ਕਟਿੰਗ ਕਰਾਂਗੇ, ਇਹਨੂੰ ਬੂਟੇ ਨੂੰ ਛੋਟਾ ਕਰਾਂਗੇ।
ਹੂੰ
ਇਹ ਤਿੰਨ ਸਾਲ ਦੀ ਕਟਿੰਗ ਹੁੰਦੀ ਇਹਦੇ 'ਚ।
ਹੂੰ
ਆਪਣੀ ਆਮ ਕਟਿੰਗ ਹੁੰਦੀ ਸਾਲ ਦੀ, ਵੀ ਸਾਲ ਆਪਾਂ ਕੱਟਿਆ ਅਤੇ ਫਰੂਟ ਲੈ ਲਿਆ ਸਾਲ 'ਚ ਹੀ।
ਹੂੰ ਹੂੰ
ਇਹਦੀ ਹੁੰਦੀ ਹੈ ਵੀ ਐਤਕੀ ਕੀਤੀ, ਅਗਲੇ ਸਾਲ ਦੀ ਵੀ ਵਿੱਚੇ ਗਿਣੀ ਜਾਂਦੀ, ਉਦੋਂ ਅਗਲੇ ਸਾਲ ਦੀ ਵੀ ਵਿੱਚੇ ਗਿਣੀ ਜਾਂਦੀ ਹੈ।
ਹੂੰ
ਵੀ ਤਿੰਨ ਸਟੈਪ ਇਹਦੇ ਬਣਾ ਦਈਦੇ ਆ ਗਾਂਹ ਦੀ ਗਾਂਹ।
ਇਹ ਬਈ ਜਿਵੇਂ ਆਮ ਬਾਜ਼ਾਰ ਚੋਂ ਲੈਂਦੇ ਹਾਂ ਅਸੀਂ, ਉਸੇ ਵਰਗਾ ਹੀ ਹੈ ਨਾ?
ਸੇਬ ਤਾਂ ਫਿਰ ਉਵੇਂ ਹੀ ਹੋਣਾ ਜੀ, ਬਾਜ਼ਾਰ ਨਾਲੋਂ ਚੰਗਾ ਹੀ ਹੋਊਗਾ, ਕਿਉਂਕਿ ਇਸ ਟਾਈਮ ਸੇਬ ਬਾਜ਼ਾਰ 'ਚ ਪਰਾ ਸਟੋਰ ਸਟੂਰ ਵਾਲਾ ਹੀ ਹੋਊਗਾ, ਕਿਉਂਕਿ ਪੱਕੇ ਨਹੀਂ ਹਜੇ ਸੇਬ, ਚੱਲੇ ਨਹੀਂ।
ਹੂੰ, ਸੇਮ ਹੈ ਜਮਾਂ। ਹਾਂ। ਹੂੰ ਹੂੰ
ਆਪਣੇ ਤਾਂ ਚੱਲ ਪਏ, ਆਪਣੀ ਗਰਮੀ ਪਹਿਲਾਂ ਪੈਂਦੀ ਹੈ।
ਇਹ ਬਈ ਇਹ ਇਹਦੇ ਲਾਉਣ ਦਾ ਜਿਹੜਾ ਸਮਾਂ ਗਾ, ਦੋ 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 ਸਮਿਆਂ 'ਚ ਲੱਗ ਜਾਂਦਾ ਨਾ ਇਹ?
ਇਹ ਤਾਂ ਪੂਰੇ ਪਿਓਰ ਔਰਗੈਨਿਕ ਹੈ ਜੀ, ਤਾਂ ਹੀ ਇਹਨਾਂ ਦੀ ਹਾਲਾਤ ਇਹ ਹੈ।
ਆਰਗੈਨਿਕ ਨਾ ਬਈ?
ਜੇ ਇਹਨੂੰ ਥੋੜ੍ਹੀ ਜਿਹੀ ਵੀ ਸਪਰੇਅ ਅਸੀਂ ਕਰ ਦਿੰਦੇ, ਇਹ ਕਸ਼ਮੀਰੀ ਸੇਬ ਬਣ ਜਾਣਾ ਸੀ, ਲਾਲ ਹੋ ਜਾਣਾ।
ਹੂੰ
ਇਹਨੂੰ ਥੋੜ੍ਹੀ ਜਿਹੀ ਪਟਾਸ ਦੀ ਸਪਰੇਅ ਮਾਰਦੇ ਸੀ ਅਤੇ ਇਹਨੇ ਹੋਰ ਲਾਲੀ ਫੜ ਜਾਣੀ, ਨਾਲੇ ਮਿੱਠਾ ਹੋ ਜਾਣਾ ਸੀਗਾ।
ਹੂੰ
ਅਤੇ ਥੋੜ੍ਹੀ ਜਿਹੀ ਫਰੂਟ ਫਲਾਈ ਤੋਂ ਕੋਈ ਸਪਰੇਅ ਮਾਰਦੇ ਤਾਂ ਇਹਨੂੰ ਕਿਸੇ ਨੇ ਖਰਾਬ ਨਹੀਂ ਹੋਣਾ, ਮੋਟੇ ਮੋਟੇ ਬਣ ਜਾਣੇ।
ਹੂੰ
ਇਹ ਤਾਂ ਜਦੋਂ ਮਰਜ਼ੀ ਲਾ ਲਓ ਜੀ, ਕਿਉਂਕਿ ਗਾਚੀਆਂ ਵਿੱਚ ਲਿਫਾਫਿਆਂ ਵਿੱਚ ਆਉਂਦੇ ਆ। ਜੇ ਆਪਾਂ ਝਾੜਵਾਂ ਲਾਉਣਾ ਫਿਰ ਸਰਦੀ 'ਚ ਲੱਗਣਾ, ਜਦੋਂ ਇਹਨੇ ਪੱਤੇ ਸਿੱਟੇ ਹੋਣਗੇ।
ਹੂੰ ਹੂੰ ਹੂੰ
ਉਂਝ ਆਪਾਂ ਜਦੋਂ ਮਰਜ਼ੀ ਲਾ ਲਓ ਜੀ, ਚੱਲ ਹੀ ਪੈਣਾ,
ਜਿਵੇਂ ਦਸੰਬਰ, ਜਨਵਰੀ, ਫਰਵਰੀ, ਉਹ ਮਹੀਨਿਆਂ 'ਚ ਲੱਗ ਜਾਂਦਾ, ਜਾਂ ਮੰਨ ਕੇ ਚਲੋ ਅਗਸਤ, ਸਤੰਬਰ ਦੇ ਵਿੱਚ ਆਪਾਂ ਇਹ ਬੂਟੇ ਲਾ ਸਕਦੇ ਹਾਂ।
ਲਾ ਸਕਦੇ। ਇਹਨੇ ਫਲ ਵੀ ਲਿਆ ਸੀਗਾ ਆਪਦਾ।
ਅੱਛਾ, ਇਹਨੂੰ ਪਾਣੀ। ਹੂੰ
ਇਹ ਬਿਨਾਂ ਪਾਣੀ ਤੋਂ, ਬਿਨਾਂ ਰੇਹ, ਬਿਨਾਂ ਸਪਰੇਅ, ਬਿਨਾਂ ਕਿਸੇ ਕੇਅਰ ਤੋਂ ਖੜਾ ਹੋਇਆ ਸੇਬ ਆ ਇਹ।
ਹੂੰ
ਨਹੀਂ ਤਾਂ ਉਂਝ ਬੰਦਾ ਕਹਿੰਦਾ ਸੇਬ ਹੁੰਦਾ ਨਹੀਂ ਪੰਜਾਬ 'ਚ, ਅਤੇ ਬਿਨਾਂ ਕੇਅਰ ਤੋਂ ਵੀ ਸੇਬ ਹੋ ਜਾਂਦਾ।
ਹੂੰ ਆਹ ਫਲ ਵੀ ਲੱਗਿਆ ਹੋਇਆ ਬਾਈ ਇਹਨੂੰ।
ਫਲ ਲੱਗਾ ਹੋਇਆ ਜੀ ਇਹਨੂੰ।
ਹੂੰ
ਹੂੰ
ਇਹ ਕਿਹੜੀ ਵੈਰਾਈਟੀ ਹੈ ਬਈ, ਕੋਈ ਪਤਾ?
ਹਰਮਨ ਨੜਿੰਨਵੇਂ ਆ ਜੀ।
ਇਹ ਆਪਣੇ ਕੋਲੇ ਆੜੂ ਹੋ ਗਿਆ, ਆਲੂ ਬੁਖਾਰਾ ਹੋ ਗਿਆ ਤੇ ਜਾਮਣ ਹੋ ਗਈ, ਹੈ ਨਾ?
ਹਾਂਜੀ ਹਾਂਜੀ। ਨਾਖ ਨਾਖ ਹੋ ਗਈ।
ਹੂੰ।
ਉਂਝ ਫਰੂਟ ਵਰਾਇਟੀਆਂ ਜਿਵੇਂ ਸੇਬ ਲੱਗੇ ਹੋਏ ਨੇ ਦੋ ਤਿੰਨ, ਹਰਮਨ ਨੜਿੰਨਵੇਂ ਅੰਨਾ ਵੀ ਆ, ਗਿੱਲਾ ਨਾ ਹੋਇਆ ਤਾਂ ਵੇਖ ਲੈਂਦੇ ਹਾਂ। ਥੋੜ੍ਹਾ ਪੈਰ ਧਰਾਵਾ ਜਿਹਾ ਹੈਗਾ ਹੀ ਹੈ।
ਨਹੀਂ, ਉਹ ਥੋੜੇ ਅੰਬ ਨਹੀਂ ਲਾਇਆ ਬਈ ਤੁਸੀਂ?
ਅੰਬ ਵੀ ਹੈਗੇ ਨੇ। ਆਹ ਸੇਬ ਤਾਂ ਐਤਕੀ ਸਾਰਾ ਖਰਾਬ ਹੋ ਗਿਆ, ਥੱਲੇ ਡਿੱਗ ਗਿਆ, ਤੋੜਨ ਖੁਣੋਂ ਹੀ ਡਿੱਗ ਗਿਆ।
ਹੂੰ।
ਇਹ ਤਾਂ ਬਹੁਤ ਜ਼ਿਆਦਾ ਫਰੂਟ ਆਉਂਦਾ ਇਹਨੂੰ।
ਜੇ ਹੋਰ ਸਾਡੀਆਂ ਵੀਡੀਓ ਦੇਖਣੀਆਂ, ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।